ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਪੰਜਾਬ ਦੇ ਲੋਕਾਂ ਨੂੰ ਸਾਡੇ ਸਿਆਸਤਦਾਨਾਂ ਨੇ, ਲੀਡਰਾਂ ਨੇ ਬੇਵਕੂਫ ਬਣਾਇਆ, ਉਦੋਂ ਖਾਸ ਕਰਕੇ ਸਿੱਖੀ ਮਹਾਂਦਰਾ ਬਣਾ ਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਗਿਆ। ਪੱਗਾਂ ਦੇ ਵਿੱਚ ਸਿਰ ਫਸਾਉਣ ਵਾਲੇ ਸਾਡੀ ਕੌਮ ਦੇ ਵਿੱਚ ਬਹੁਤ ਲੰਬੀ ਕਤਾਰ ਦੇ ਵਿੱਚ ਲੋਕ ਖੜ੍ਹੇ ਆ। ਅਤੇ ਇੱਕ ਮੈਂ ਅੱਜ ਡਾਇਲੋਗ ਵਰਤਣਾ, ਉਹ ਵੈਸੇ ਮੇਰਾ ਨਹੀਂ, ਬਹੁਤ ਲੋਕਾਂ ਨੇ ਉਹ ਵਰਤਿਆ ਹੋਇਆ, ਖਾਸ ਕਰਕੇ ਸਿਆਸੀ ਗਲਿਆਰਿਆਂ ਦੇ ਵਿੱਚ ਇਹ ਡਾਇਲੋਗ ਵਰਤਿਆ ਜਾਂਦਾ ਹੈ। ਜਦੋਂ ਬਿੱਲੀ ਥੈਲਿਓਂ ਬਾਹਰ ਆਉਂਦੀ ਹੈ, ਉਦੋਂ ਬਿੱਲੀ ਨੂੰ ਦੇਖਣ ਵਾਲੇ ਲੋਕ ਬਹੁਤ ਹੈਰਾਨ ਹੁੰਦੇ ਆ। ਕੱਲ੍ਹ bhana sidhu ਪੁਲਿਸ ਨੇ ਅਰੈਸਟ ਕੀਤਾ। ਉਦੋਂ ਬਾਅਦ ਲੱਖੇ ਸਿਧਾਣੇ ਦੀਆਂ ਕਾਫੀ ਇੰਟਰਵਿਊ ਔਰ ਆਪਣੇ ਫੇਸਬੁੱਕ ਪੇਜ 'ਤੇ ਲਾਈਵ ਹੋ ਕੇ ਬਹੁਤ ਕੁਝ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਜਿਹੜਾ ਪੱਗ ਦਾ ਰਿਵਾਜ ਹੈ ਨਾ, ਹਾਲਾਂਕਿ ਹਰੇਕ ਮਨੁੱਖ ਪੱਗ ਦੇ ਨਾਲ ਸੋਹਣਾ ਲੱਗਦਾ ਹੈ, ਉਹਨੂੰ ਸਰਦਾਰ ਵੀ ਕਿਹਾ ਜਾਂਦਾ ਹੈ, ਪਰ ਜਿਹੜੇ ਰਾਜਨੀਤਿਕ ਲੋਕ ਨੇ ਨਾ, ਇਹ ਜਦੋਂ ਪੱਗ ਬੰਨ੍ਹਦੇ ਨੇ, ਇਹ ਆਪਣੇ ਆਪ ਨੂੰ ਇੱਕ ਸਿੱਖ ਹੋਣ ਦਾ ਦਾਅਵਾ ਪੇਸ਼ ਕਰਦੇ ਆ। ਲੱਖੇ ਸਿਧਾਣੇ ਨੇ ਕੱਲ੍ਹ ਇੱਕ ਗੱਲ ਕਹੀ, ਜਦੋਂ ਪੱਤਰਕਾਰ ਸਵਾਲ ਪੁੱਛਦੇ ਆ, ਕਹਿੰਦੇ ਕੋਈ ਨਵੀਂ ਸਿਆਸੀ ਪਾਰਟੀ ਤੁਸੀਂ ਬਣਾਓਗੇ? ਕਹਿੰਦੇ ਹਾਂ, ਜ਼ਰੂਰ ਬਣਾਵਾਂਗੇ, ਸਾਨੂੰ ਬਣਾਉਣੀ ਚਾਹੀਦੀ ਹੈ। ਇਹ ਉਹਨੇ ਕੱਲ੍ਹ ਸਟੇਟਮੈਂਟ ਦੇ ਦਿੱਤੀ। ਮੈਂ ਇੱਕ ਬੇਨਤੀ ਕਰਨੀ ਹੈ, ਬਹੁਤੇ ਲੋਕ ਉਹ ਨੇ ਸਾਡੇ ਪੰਜਾਬ ਦੇ ਵਿੱਚ ਜਿਹੜੇ ਜਾਂ ਤਾਂ ਪੱਗ ਤਾਂ ਬੰਨ੍ਹਦੇ ਨੇ ਕਿ ਟਰੈਫਿਕ ਪੁਲਿਸ ਜਿਹੜੀ ਹੈ ਉਹ ਕਹਿੰਦੀ ਹੈ ਕਿ ਹੈਲਮਟ ਪਾਉਣਾ ਜ਼ਰੂਰੀ ਹੈ, ਤਾਂ ਪੱਗ ਬੰਨ੍ਹਦੇ ਆ, ਜਾਂ ਠੰਡ ਤੋਂ ਬਚਾਅ ਹੋ ਜਾਂਦਾ। ਇੱਕ ਬੰਦਾ ਕਹਿੰਦਾ ਕਹਿੰਦਾ ਮੈਂ ਖੇਤ ਵਿੱਚ ਕੰਮ ਕਰਦਾ, ਜਦੋਂ ਸਿਰ 'ਤੇ ਭਰੀ ਚੱਕਦਾ, ਕਹਿੰਦੇ ਪੱਗ ਸਹਾਰਾ ਬਣ ਜਾਂਦੀ ਹੈ। ਜਾਣੀ ਕਿ ਅੰਦਰੋਂ ਉਹਨਾਂ ਦੀ ਅਸਲ ਮਨਸ਼ਾ ਨਹੀਂ ਹੈਗੀ ਕਿ ਇੱਕ ਸਿੱਖ ਹੋਣ ਦੇ ਨਾਂ 'ਤੇ ਪੱਗ ਬੰਨ੍ਹੀ ਜਾਵੇ, ਉਹਦੇ ਪਿੱਛੇ ਕੁਛ ਨਾ ਕੁਛ ਆਪਣਾ ਫਾਇਦਾ ਜਾਂ ਆਪਣਾ ਮਨੋਰਥ ਹੁੰਦਾ ਹੈ। ਹੁਣ ਇਹ ਤਕਰੀਬਨ ਮੁੱਢ ਤੋਂ ਇਹ ਚੱਲਿਆ ਆ ਰਿਹਾ, ਜਦੋਂ ਦਾ ਪੰਜਾਬ ਹੋਂਦ ਵਿੱਚ ਆਉਂਦਾ, ਭਾਵ ਜਦੋਂ ਦੀ ਪੰਜਾਬ ਦੀ ਸਰਕਾਰ ਪਹਿਲੀ ਵਾਰ ਬਣੀ ਹੈ, ਉਦੋਂ ਤੋਂ ਇਹ ਕਿਹਾ ਗਿਆ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੋਊਗਾ ਉਹ ਪੱਗ ਵਾਲਾ ਹੋਊਗਾ, ਯਾਨੀ ਕਿ ਪੱਗ ਵਾਲੇ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕ ਚਾਹੁੰਦੇ, ਯਾਨੀ ਕਿ ਉਹ ਸਿੱਖ ਹੋਵੇ ਅਤੇ ਉਹ ਸਰਦਾਰ ਹੋਵੇ। ਇਹਦਾ ਮਤਲਬ ਇਹ ਹੈ ਅਸਲ ਵਿੱਚ। ਹੁਣ ਲੱਖੇ ਸਿਧਾਣੇ ਨੇ ਪੱਗ ਬੰਨ੍ਹੀ ਹੋਈ ਹੈ, ਤੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੋਈ ਹੈ। ਕੱਲ੍ਹ ਬਹੁਤ ਸੱਜਣਾਂ ਨੇ ਫੋਨ ਕੀਤੇ, ਕਹਿੰਦੇ ਬਿੱਲੀ ਥੈਲਿਓਂ ਬਾਹਰ ਆ ਗਈ ਤੇ ਹੁਣ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਇੱਥੇ ਹਜ਼ਾਰਾਂ ਬਿੱਲੀਆਂ ਥੈਲੇ ਤੋਂ ਬਾਹਰ ਆਈਆਂ ਨੇ ਤੇ ਆਉਣਗੀਆਂ। ਤੇ ਜਦੋਂ ਮੈਂ ਗੱਲ ਕਰਨੀ ਹੁੰਦੀ ਹੈ ਨਾ ਪੰਜਾਬ ਦੇ ਹਿੱਤਾਂ ਲਈ, ਉਦੋਂ ਹੀ ਪੰਜਾਬ ਦੇ ਲੋਕਾਂ ਨੂੰ ਗੱਲ ਕਹਿਣੀ ਹੁੰਦੀ ਹੈ। ਜਦੋਂ ਵੀ ਤੁਹਾਡੇ ਸਾਹਮਣੇ ਕੋਈ ਘੜੰਮ ਚੌਧਰੀ ਸਿਆਸੀ ਲੀਡਰ ਬਣ ਕੇ ਆਉਂਦਾ, ਉਦੋਂ ਇਹ ਤਰਲੇ ਕਰਦਾ, ਭਾਵੇਂ ਕੋਈ ਵੀ ਹੈ, ਕੇਜਰੀਵਾਲ ਹੋਵੇ, ਭਗਵੰਤ ਮਾਨ ਹੋਵੇ ਜਾਂ ਬਾਦਲ ਕੇ ਹੋਣ ਜਾਂ ਕਾਂਗਰਸ ਹੋਣ, ਉਦੋਂ ਕਹਿੰਦੇ ਹੁੰਦੇ ਆ ਬਸ ਹੁਣ ਪੰਜਾਬ ਬਦਲਾਅ ਚਾਹੁੰਦਾ। ਇਹ ਸੱਚਾਈ ਹੈ। ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਹੋਈ ਹੈ ਨਾ, ਮੈਂ ਕਾਫੀ ਹਲਕਿਆਂ ਦੇ ਵਿੱਚ ਜਾ ਕੇ ਇਹ ਗੱਲਬਾਤ ਕਹੀ ਸੀ ਕਿ ਜਿਹੜਾ ਇਹ ਬਦਲਾਅ ਆਊਗਾ ਨਾ, ਤੇ ਜਦੋਂ ਸਰਕਾਰ ਬਣ ਕੇ ਕੁਰਸੀ 'ਤੇ ਮੁੱਖ ਮੰਤਰੀ ਭਗਵੰਤ ਮਾਨ ਬਹਿ ਗਏ, ਬਾਅਦ ਦੇ ਵਿੱਚ ਪਤਾ ਲੱਗਣਾ ਬਦਲਾਅ ਕਿੱਧਰ ਨੂੰ ਜਾਂਦਾ ਹੈ ਤੇ ਕੀ ਲੋਕਾਂ ਦੇ ਹੱਕ ਲਈ ਬਦਲਾਅ ਆਇਆ ਸੀ। ਉਦੋਂ ਬਹੁਤੇ ਲੋਕਾਂ ਨੇ ਮੇਰੇ ਨਾਲ ਗਾਲੀ ਗਲੋਚ ਵੀ ਕੀਤਾ, ਮੇਰੀਆਂ ਵੀਡੀਓ ਵਾਇਰਲ ਕੀਤੀਆਂ। ਤੇ ਹੁਣ ਫੇਰ ਜਿਹੜਾ ਸਟੰਟ ਬਣਿਆ, ਹੁਣ ਫੇਰ ਬਦਲਾਅ ਦੀ ਗੱਲ ਹੁਣ ਕੌਣ ਕਰਦਾ? ਹੁਣ lakha sidhana ਕਰਦਾ। ਤੇ ਜਦੋਂ ਬਦਲਾਅ ਹੋ ਰਿਹਾ ਸੀ ਉਦੋਂ ਇਹ ਕਿਤੇ ਚੰਨੀ ਦਾ ਵਿਰੋਧ ਕਰਦੇ ਸੀ, ਕਿਤੇ ਬਾਦਲਾਂ ਦਾ ਵਿਰੋਧ ਕਰਦੇ ਸੀ, ਤੇ ਹੁਣ ਇਹੀ ਬੰਦੇ ਭਗਵੰਤ ਮਾਨ ਨੇ ਬਦਲਾਅ ਨੂੰ ਕਹਿ ਰਹੇ ਨੇ ਕਿ ਇਹ ਬਦਲਾਅ ਨਹੀਂ, ਇਹ ਤੇ ਪੰਜਾਬ ਦਾ ਬੇੜਾ ਬਹਾ ਰਹੇ ਨੇ। ਯਾਨੀ ਕਿ ਸਭ ਕੁਝ ਜਿਹੜੀਆਂ ਪੁਰਾਣੀਆਂ ਕਥਾ ਕਹਾਣੀਆਂ ਸੀ ਉਹ ਚੱਕ ਕੇ ਲੋਕਾਂ ਨੂੰ ਸੁਣਾ ਰਹੇ ਨੇ। ਹੁਣ lakha sidhana ਕਹਿੰਦਾ ਹਾਂ ਆਪਾਂ ਨਵੀਂ ਪਾਰਟੀ ਬਣਾਵਾਂਗੇ ਤੇ ਪੰਜਾਬ ਨੂੰ, ਪੰਜਾਬ ਦੇ ਬਦਲਾਅ ਲਈ ਅਸੀਂ ਕੰਮ ਕਰਾਂਗੇ। ਇਹ ਗੱਲਾਂ ਬਾਤਾਂ ਆਮ ਕਹੀਆਂ ਜਾ ਰਹੀਆਂ। ਚਲੋ ਕੋਈ ਵੀ ਬੰਦਾ ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ, ਉਹਨੂੰ ਹੱਕ ਹੈ ਗੱਲ ਕਰ ਸਕਦਾ, ਪਰ ਮੈਂ ਇਹ ਕਹਿੰਦਾ ਵੀ ਯਾਰ ਖੁੱਲ੍ਹ ਕੇ ਮੈਦਾਨ ਵਿੱਚ ਆਓ, ਲੋਕਾਂ ਨੂੰ ਬਦਲਾਅ ਦੇ ਨਾਂ 'ਤੇ ਬੇਵਕੂਫ ਨਾ ਬਣਾਓ। ਪਹਿਲਾਂ ਵੀ ਬਣਾਇਆ, ਹੁਣ ਤੁਸੀਂ ਬਣਾ ਦੋਗੇ। ਹੁਣ ਜਿਹੜਾ ਇਹਨਾਂ ਦਾ ਬਦਲਾਅ ਹੋਊਗਾ ਉਹਦੇ ਵਿੱਚ ਮੈਂ ਦੱਸ ਦਿੰਦਾ ਕੀ ਹੋਊਗਾ। ਉਹਦੇ ਵਿੱਚ ਜਿਹੜੇ ਬੰਦੇ ਗੈਂਗਸਟਰ ਰਹੇ ਨੇ, ਜਿਹੜੇ ਰੱਜ ਕੇ ਨਸ਼ੇ ਵੇਚਦੇ ਰਹੇ ਨੇ, ਫਿਰੌਤੀਆਂ ਲੈਂਦੇ ਰਹੇ ਨੇ, ਗੁੰਡਾਗਰਦੀ ਕਹਿ ਕਰਦੇ ਰਹੇ ਨੇ, ਇਹਨਾਂ ਦੀ ਬਦਲਾਅ ਵਾਲੀ ਪਾਰਟੀ ਵਿੱਚ ਉਹ ਬੰਦੇ ਹੋਣਗੇ। ਇੱਕ ਤਾਂ ਕੱਲ੍ਹ ਹੀ ਕ੍ਰਾਂਤੀਕਾਰੀ ਚੱਕੇ ਇਹਨਾਂ ਦਾ bhana sidhu, ਜਿਹਤੇ ਇਲਜ਼ਾਮ ਲੱਗੇ ਕਿ ਕੁੜੀ ਨੂੰ ਗਲਤ ਵੀ ਬੋਲਦਾ ਸੀ, ਬਲੈਕਮੇਲ ਵੀ ਕਰਦਾ ਸੀ, ਗਾਲੀ ਗਲੋਚ ਵੀ ਕਰਦਾ ਸੀ, ਫਿਰੌਤੀ ਵੀ ਮੰਗੀ। ਇੱਕ ਤਾਂ ਕੱਲ੍ਹ ਹੀ ਨਮੂਨਾ ਪੇਸ਼ ਹੋ ਗਿਆ, ਲੋਕਾਂ ਨੇ ਦੇਖ ਲਿਆ ਬਦਲਾਅ ਦੇ ਵਿੱਚ ਵੀ ਇੱਕ ਆਹ ਬੰਦਾ ਵੀ ਹੋਊਗਾ, ਸ਼ਾਇਦ ਐਮ ਐਲ ਏ ਦੀ ਟਿਕਟ ਦੇਣੀ ਚਾਹੁਣਗੇ, ਸ਼ਾਇਦ ਐਮ ਐਲ ਏ ਬਣਾਉਣਾ ਚਾਹੁਣਗੇ। ਇੱਕ ਤਾਂ ਕੱਲ੍ਹ ਤੁਸੀਂ ਬਦਲਾਅ ਦੇਖ ਲਿਆ, ਅਤੇ ਹਾਲੇ ਬਦਲਾਅ ਵਾਲੇ ਹੋਰ ਵੀ ਬਹੁਤ ਕੁਝ ਬਾਹਰ ਆਉਣੇ ਆ। ਮੈਂ ਜਿਹੜੀ ਗੱਲ ਕਰਨੀ ਹੈ ਨਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਆ ਕਰੋ।
ਪੰਜਾਬ ਦੇ ਲੋਕਾਂ ਨੂੰ ਇੱਕ ਵਾਰੀ ਨਾ ਇਹ ਸਟੈਂਡ ਲੈਣਾ ਪੈਣਾ ਕਿ ਪੰਜਾਬ ਦੇ ਵਿੱਚ ਕਿਸੇ ਵੀ ਪਾਰਟੀ ਦੀ ਸਰਕਾਰ ਬਹੁਮਤ ਵਿੱਚ ਨਹੀਂ ਆਉਣੀ ਚਾਹੀਦੀ, ਕਿਸੇ ਨੂੰ ਬਹੁਮਤ ਨਹੀਂ ਮਿਲਣਾ ਚਾਹੀਦਾ। ਜਦੋਂ ਬਹੁਮਤ ਮਿਲ ਜਾਂਦੀ ਹੈ ਤਾਂ ਫਿਰ ਇਹ ਆਪਣੀ ਮਰਜ਼ੀ ਕਰਦੇ ਨੇ, ਜੋ ਇਹਨਾਂ ਤੋਂ ਜ਼ੋਰ ਲੱਗਦਾ ਪਾਵਰ ਵਿੱਚ ਆ ਕੇ ਫਿਰ ਉਹ ਕਰਦੇ ਨੇ, ਕੋਈ ਕਿਸੇ ਦੀ ਸੁਣਵਾਈ ਨਹੀਂ ਹੁੰਦੀ। ਹੁਣ ਜਿਹੜਾ ਇਹ ਲੱਖੇ ਸਿਧਾਣੇ ਵਰਗੇ ਬਦਲਾਅ ਲਿਆ ਰਹੇ ਨੇ ਤੇ ਇਹ ਬਦਲਾਅ ਦੀ ਜਿਹੜੀ ਵੈਂਗਣੀ ਉਗੜਨੀ ਹੈ ਨਾ, ਇਹ ਆਉਣ ਵਾਲਾ ਸਮਾਂ ਦੱਸੂਗਾ ਵੀ, ਤੇ ਬਦਲਾਅ ਤੋਂ ਪਹਿਲਾਂ ਪਹਿਲਾਂ ਰਿਜ਼ਲਟ ਕਾਫੀ ਸਾਹਮਣੇ ਆ ਜਾਣੇ ਨੇ। ਲੱਖੇ ਸਿਧਾਣੇ ਦੇ ਜਿਹੜੇ ਫਿਰੌਤੀਆਂ ਵਾਲੇ ਕੇਸ ਨੇ ਉਹ ਵੀ ਖੁੱਲ੍ਹ ਰਹੇ ਨੇ, ਜਿਹੜੇ ਲੋਕਾਂ ਨੂੰ ਬੇਵਕੂਫ ਬਣਾਇਆ ਉਹ ਵੀ ਸਭ ਕੁਝ ਸਾਹਮਣੇ ਆ ਰਿਹਾ। ਹੁਣ ਕੱਲ੍ਹ ਮੈਨੂੰ ਬਠਿੰਡੇ ਤੋਂ ਘੱਟੋ ਘੱਟ ਪੰਦਰਾਂ ਡਾਕਟਰਾਂ ਦੇ ਫੋਨ ਆਏ। ਉਹ ਕਹਿਣ ਲੱਗੇ, ਗਿਆਨੀ ਜੀ ਅਸੀਂ ਗੁੰਡਾਗਰਦੀ ਤੋਂ ਡਰਦੇ ਰਹੇ ਤੇ ਹੁਣ ਅਸੀਂ ਗੁੰਡਾਗਰਦੀ ਨੂੰ ਬਰਦਾਸ਼ਤ ਨਹੀਂ ਕਰਾਂਗੇ। ਕਹਿੰਦੇ ਲੱਖੇ ਸਿਧਾਣੇ ਨੇ ਸਾਨੂੰ ਸ਼ਰੇਆਮ ਫੋਨ ਕਰਕੇ ਧਮਕੀਆਂ ਦੇ ਕੇ ਪੈਸੇ ਵੀ ਲਏ ਨੇ ਔਰ ਸਾਨੂੰ ਫਿਰ ਹੀ ਇਲਾਜ ਕਰਨ ਵਾਸਤੇ ਵੀ ਕਹਿੰਦੇ ਧਮਕੀਆਂ ਦੇ ਕੇ ਕਿਹਾ ਹੋਇਆ। ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਜਿਹੜਾ ਬੰਦਾ ਹਾਲੇ ਪਾਵਰ ਵਿੱਚ ਹੈ ਨਹੀਂ, ਕੇਵਲ ਨਸ਼ੇੜੀ ਮੰਡੀਰ ਦਾ ਸਹਾਰਾ ਲੈ ਕੇ ਤੁਰ ਰਿਹਾ ਪੱਗ ਦੇ ਵਿੱਚ ਸਿਰ ਫਸਾ ਕੇ, ਤੇ ਜੇ ਇਹੋ ਜਿਹਾ ਬੰਦਾ ਕਿਤੇ ਪਾਵਰ ਵਿੱਚ ਆ ਜੇ ਫਿਰ ਲੋਕਾਂ ਦੇ, ਪੰਜਾਬ ਦੇ ਲੋਕਾਂ ਦਾ ਹਾਲ ਕੀ ਹੋਊਗਾ, ਇਹ ਅੰਦਾਜ਼ਾ ਅਸੀਂ ਖੁਦ ਲਾਉਣਾ ਹੈ। ਮੈਂ ਵਿਚਾਰਕ ਤੌਰ ਤੇ ਕਿਸੇ ਨਾਲ ਮਤਭੇਦ ਰੱਖ ਸਕਦਾ, ਹੋਣਾ ਚਾਹੀਦਾ ਹੈ। ਇੱਕ ਇਨਸਾਨੀਅਤ ਤੌਰ ਤੇ ਜਾਂ ਭਾਈਚਾਰਕ ਸਾਂਝ ਤੌਰ ਤੇ ਕਿਸੇ ਦੀ ਆਪਾਂ ਵਿਰੋਧਤਾ ਨਹੀਂ ਕੀਤੀ ਅਜੇ ਤੱਕ, ਨਾ ਹੀ ਕਰਨੀ ਹੈ। ਪਰ ਪੰਜਾਬ ਦੇ ਲੋਕਾਂ ਨੂੰ ਨਾ ਇੱਕ ਵਾਰੀ ਨਹੀਂ, ਸੌ ਵਾਰੀ ਨਹੀਂ, ਹਜ਼ਾਰਾਂ ਵਾਰੀ ਸੋਚਣ ਦੀ ਲੋੜ ਹੈ ਕਿ ਇਹ ਪਹਿਲਾਂ ਬਦਲਾਅ ਦਾ ਤਰਲਾ ਕਰਨ ਵਾਲਿਆਂ ਨੇ ਬਾਅਦ ਵਿੱਚ ਕਿਹੋ ਜਿਹਾ ਬਦਲਾਅ ਲੈ ਕੇ ਆਉਂਦਾ ਹੈ, ਇਹ ਸਭ ਨੂੰ ਪਤਾ ਲੱਗ ਵੀ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਹੋਰ ਵੀ ਸੁਚੇਤ ਹੋ ਜਾਣਾ ਹੈ। ਹੁਣ ਜਿਹੜੀ lakha sidhana ਦੀ ਗੱਲ ਕੀਤੀ ਹੈ, ਹੁਣ ਪੱਗ ਸਿਰ 'ਤੇ ਕਿਉਂ ਆ ਗਈ? ਪੱਗ ਸਿਰ 'ਤੇ ਤਾਂ ਆਈ ਕਿਉਂਕਿ ਜਦੋਂ ਪਿੰਡ ਵਿੱਚ ਜਾਣਾ ਪਹਿਲਾਂ ਗੁਰਦੁਆਰੇ ਮੱਥਾ ਟੇਕਣਾ ਪੈਂਦਾ। ਸਵਾਲ ਲੋਕਾਂ ਨੇ ਕਰਨੇ ਸੀ ਕਿ ਸਿਰ 'ਤੇ ਰੁਮਾਲ ਬੰਨ੍ਹਿਆ ਹੋਇਆ ਜਾਂ ਸਿਰ 'ਤੇ ਟੋਪੀ ਲਈ ਹੋਈ ਹੈ, ਇਹ ਸਵਾਲ ਕਰਨੇ ਸੀ। ਰਾਜਾ ਵੜਿੰਗ ਨਾ ਸਵੇਰੇ ਸਵੇਰੇ ਪੱਗ ਕਿਸੇ ਤੋਂ ਬੰਨ੍ਹਾ ਲੈਂਦਾ, ਬਣਾ ਕੇ ਪਹਿਲਾਂ ਇੱਕ ਮਿੰਟ ਰੱਖ ਕੇ ਸਿਰ 'ਤੇ ਫੋਟੋ ਕਰਾ ਕੇ ਫੇਸਬੁੱਕ 'ਤੇ ਪਾ ਦੂ, ਬਾਅਦ ਵਿੱਚ ਉਹ ਪੱਗ ਦੀ ਪੱਗ ਜਿਹੜੀ ਹੈ ਗੱਡੀ ਦੇ ਪਿਛਲੀ ਸੀਟ 'ਤੇ ਪਈ ਹੁੰਦੀ ਹੈ, ਜਦੋਂ ਬਾਹਰ ਉਤਰਦਾ ਨਾ ਉਦੋਂ ਪੱਗ ਸਿਰ 'ਤੇ ਧਰਦਾ। ਅਤੇ ਇਹੀ ਹਾਲ ਲੱਖੇ ਸਿਧਾਣੇ ਦਾ, ਕਿਉਂਕਿ ਪੱਗ ਨੂੰ ਦੇਖ ਕੇ ਲੋਕ ਥੋੜ੍ਹਾ ਜਿਹਾ ਸਤਿਕਾਰ ਵੀ ਕਰਦੇ ਨੇ, ਪੱਗ ਅੱਗੇ ਲੋਕ ਝੁਕਦੇ ਵੀ ਨੇ, ਪੱਗ ਨੂੰ ਮਾਣ ਸਤਿਕਾਰ ਵੀ ਮਿਲਦਾ। ਪਰ ਜਿਹਨੇ ਸਿਰ ਤੇ ਪੱਗ ਬੰਨ੍ਹੀ ਹੈ ਤੇ ਉਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਤੁਰਿਆ ਹੋਇਆ ਹੈ। ਇਹ ਮੇਰੀਆਂ ਗੱਲਾਂ ਬਹੁਤ ਕੌੜੀਆਂ ਨੇ, ਕਿਉਂਕਿ ਲੱਖੇ ਦੀਆਂ ਕਤੀੜਾਂ ਆ, ਭਾਨੇ ਵਰਗੇ ਦੀਆਂ ਜਿਹੜੀਆਂ ਕਤੀੜਾਂ ਨੇ, ਇਹਨਾਂ ਕੋਲ ਜਵਾਬ ਤਾਂ ਹੁੰਦਾ ਨਹੀਂ। ਇਹ ਦੇ ਗਾਲ ਤੇ ਗਾਲ, ਦੇ ਗਾਲ ਤੇ ਗਾਲ, ਕਮੈਂਟਾਂ ਵਿੱਚ ਇਹੀ ਗੱਲ ਕਰਦੇ ਆ। ਭਰਾਵੋ, ਸਾਨੂੰ ਗਾਲਾਂ ਤੱਕ ਕੋਈ ਮਤਲਬ ਨਹੀਂ, ਜਿੰਨੀਆਂ ਮਰਜ਼ੀ ਕੱਢੀ ਚਲੋ, ਉਹ ਗਾਲਾਂ ਲੋਕਾਂ ਨੇ ਹੀ ਤੁਹਾਡੀਆਂ ਸੁਣਨੀਆਂ ਨੇ, ਲੋਕਾਂ ਨੇ ਹੀ ਕਮੈਂਟ ਪੜ੍ਹਨੇ ਆ। ਪਰ ਹਿੱਕ ਠੋਕ ਕੇ ਕਹਿੰਦੇ ਆ, ਜਿਹੜੇ ਵੀ ਬਦਲਾਅ ਦੀ ਗੱਲ ਕਰਦੇ ਨੇ, ਇਹਨਾਂ ਨੇ ਪੰਜਾਬ ਦਾ ਬੇੜਾ ਸਭ ਤੋਂ ਜ਼ਿਆਦਾ ਗਰਕ ਕੀਤਾ ਹੋਇਆ। ਹੁਣ ਕਹਿੰਦੇ ਜੀ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ, ਤੇ ਪੰਜਾਬ ਨੂੰ ਗੈਂਗਸਟਰ ਕਿਹਨੇ ਬਣਾਇਆ ਬਈ? ਗੁੰਡਾਗਰਦੀ ਪੰਜਾਬ ਦੇ ਵਿੱਚ ਪੈਦਾ ਕਿਹਨੇ ਕੀਤੀ ਹੈ? ਫਿਰੌਤੀਆਂ ਮੰਗਣ ਵਾਸਤੇ ਇਹ ਨੌਜਵਾਨ ਕਿਹਨੇ ਉਸਕਾਏ ਨੇ, ਕਿਹਨੇ ਤਿਆਰ ਕੀਤੇ ਨੇ? ਇਹ ਤਾਂ ਸ਼ਰੇਆਮ ਪਤਾ ਹੈ। ਜਿੰਨੀ ਵੀ ਲੱਖੇ ਦੇ ਪਿੱਛੇ ਮੰਡੀਰ ਫਿਰਦੀ ਹੈ ਨਾ, ਉਹਦੇ ਵਿੱਚੋਂ ਜ਼ਿਆਦਾ ਉਹ ਨੇ ਜਿਹੜੇ ਵਿਗੜੇ ਹੋਏ ਵੱਡੇ ਘਰਾਂ ਦੀਆਂ ਔਲਾਦਾਂ ਨੇ, ਵੱਡਿਆਂ ਘਰਾਂ ਦੇ ਕਾਕੇ ਨੇ, ਨਸ਼ੇੜੀ ਨੇ, ਉਹ ਲੋਕ ਨੇ। ਤੇ ਸਾਨੂੰ ਇਹੋ ਜਿਹੇ ਲੋਕਾਂ ਦਾ ਬਦਲਾਅ ਨਹੀਂ ਚਾਹੀਦਾ। ਸਾਨੂੰ ਪੜ੍ਹੇ ਲਿਖੇ ਸੱਜਣ ਚਾਹੀਦੇ ਨੇ ਜਿਹੜੇ ਕੁਝ ਪੰਜਾਬ ਲਈ ਕਰ ਸਕਣ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।